ਪੈਰੀ ਪਾਰੇ ਪੱਥਰ ਬੰਨ੍ਹ ਲਏ, ਭਵ ਸਾਗਰ ਨਾ ਹੋਣਾ ਪਾਰ। ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ। ਅੱਜ ਸਾਰੇ ਮਿੱਤਰ ਪਿਆਰਿਆਂ ਨਾਲ ਇੱਕ ਪੁਰਾਣੀ ਯਾਦ ਸਾਂਝੀ ਕਰਨ ਚੱਲੇ ਹਾਂ, ਜੋ ਕਿ ਪੰਜ ਦਸ ਉੱਨੀ ਸੌ ਚੁਰਾਨਵੇਂ ਅਖਾੜਾ ਬਲਕਾਰ ਸਿੱਧੂ ਸਾਡਾ ਪਰਮ ਮਿੱਤਰ ਹੈ। ਇਸ ਅਖਾੜੇ ਦਾ ਅਸੀਂ ਵੀ ਸਾਹਮਣੇ ਬਹਿ ਕੇ ਆਨੰਦ ਮਾਣਿਆ ਹੋਇਆ ਹੈਗਾ ਅਤੇ ਨਾ ਦੇਖਿਓ, ਸਾਡੀ ਵੀ ਪਹਿਚਾਣ ਕਰ ਲਿਓ ਕਿੱਥੇ ਬੈਠੇ ਅਸੀਂ, ਅਤੇ ਤੁਹਾਨੂੰ ਇਹ ਅਖਾੜਾ ਦਿਖਾਉਣ ਚੱਲੇ ਆਂਗੇ। ਪਿੰਡ ਸੂਚ ਵਿਖੇ ਮ- ਜਗਜੀਤ ਸਿੰਘ ਬਿੱਟੂ ਉਹਨਾਂ ਦੇ ਸ਼ਗਨ ਵਾਲੇ ਦਿਨ ਸ਼ਾਮ ਨੂੰ ਮੋਟਰ ਤੇ ਲੱਗਿਆ ਸੀ ਜੀ। ਦੇਖਿਓ ਅਖਾੜਾ ਅਤੇ ਸਾਰਾ ਦੇਖਿਓ, ਤੁਹਾਨੂੰ ਧਾਰਮਿਕ ਗੀਤ ਤੋਂ ਲੈ ਕੇ ਸਾਰਾ ਅਖਾੜਾ ਅਖਾੜਾ ਦਿਖਾਵਾਂਗੇ। ਦੇਖਿਓ ਵਾਰੀ ਵਾਰੀ ਜੀ, ਨਾ ਸ਼ੇਅਰ ਕਰਿਓ ਜੀ ਵੀਡੀਓ ਤੇ, ਨਾ ਲਾਈਕ ਕਮੈਂਟ ਕਰਿਓ ਵੀ ਕਿੱਦਾਂ ਦਾ ਲੱਗੀ ਪੁਰਾਣੀ ਯਾਦ ਜੋ ਅਸੀਂ ਸਾਂਭ ਕੇ ਰੱਖੀ ਹੋਈ ਹੈਗੀ। ਇਹ ਇਹ ਬੀ ਸੀ ਆਰ ਵਾਲੀ ਕੈਸਟ ਹੈ ਜੀ, ਅਤੇ ਅੱਜ ਤੁਹਾਨੂੰ ਦਿਖਾਉਣ ਚੱਲੇ ਹਾਂ ਅਖਾੜਾ ਬਲਕਾਰ ਸਿੱਧੂ, ਬਲਕਾਰ ਸਿੱਧੂ।
ਤੇਰੀ ਰਹਿਮਤ ਤੇਰਾ ਰਸਤਾ ਭੁੱਲ ਜਾਂਦਾ ਏ ਬੰਦਾ, ਭੁੱਲ ਜਾਂਦਾ ਏ ਬੰਦਾ। ਪਾਪ ਕਾਰਾ ਦਾ ਚੱਲਦਾ ਇਹ ਜੱਗ ਗੋਰਖ ਧੰਦਾ, ਇਹ ਜੱਗ ਗੋਰਖ ਧੰਦਾ। ਪਾਪ ਕਾਰਾ ਦਾ ਚੱਲਦਾ ਇਹ ਜੱਗ ਗੋਰਖ ਧੰਦਾ, ਇਹ ਜੱਗ ਗੋਰਖ ਧੰਦਾ। ਪੈਰੀ ਤੂੰ ਤਾਂ ਪੱਥਰ ਬੰਨ੍ਹ ਲਏ, ਪੈਰੀ ਪਾਰੇ ਪੱਥਰ ਬੰਨ੍ਹ ਲਏ, ਭਵ ਸਾਗਰ ਨਾ ਹੋਣਾ ਪਾਰ। ਮੈਂ ਪਾਪੀ ਤੂੰ ਬਖਸ਼ਣਹਾਰ, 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 ਮੈਂ ਪਾਪੀ ਤੂੰ ਬਖਸ਼ਣਹਾਰ। ਤੇ ਜਿੱਤੇ ਵੀ ਸਦਾ ਸੁਹਾਵੀ, ਚਾਰੇ ਕੂਟਾਂ ਰਲ ਟੇਕਣ ਮੱਥਾ ਤੇ ਖਲਕਤ ਨਿਓਗੀ ਸਾਰੀ।
ਗਲ ਵਿੱਚ ਪੱਲਾ ਪਾ ਕੇ ਸਾਈਆਂ ਖੜਾ ਨਿਮਾਣਾ ਵਿਅਕਤੀ, ਖੜਾ ਨਿਮਾਣਾ ਵਿਅਕਤੀ। ਤੇਰੇ ਚਰਨਾਂ ਵਿੱਚ ਸਮਾਈ ਐ ਇਹ ਸ਼ਕਤੀ ਤੇ ਭਗਤੀ, ਸ਼ਕਤੀ ਤੇ ਭਗਤੀ। ਜਲ ਤੋਂ ਥਲ ਹੈ, ਥਲ ਤੋਂ ਜਲ ਹੈ, ਥਲ ਤੋਂ ਜਲ ਹੈ, ਜਲ ਤੋਂ ਥਲ ਹੈ, ਤੂੰ ਹੀ ਸਾਈਆਂ ਕਰਨੇ ਹਾਰ। ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ, ਪਾਪੀ ਤੂੰ ਬਖਸ਼ਣਹਾਰ, ਮੈਂ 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 ਪਾਪੀ ਤੂੰ ਬਖਸ਼ਣਹਾਰ।